ਅੱਜ ਮਿਤੀ 27/1/2025 ਦਿਨ ਸੋਮਵਾਰ ਨੂੰ ਬਸਪਾ ਪੰਜਾਬ ਦੀ ਹਲਕਾ ਨਕੋਦਰ ਲੀਡਰਸ਼ਿਪ ਨੇ ਸੈਂਕੜਿਆਂ ਦੀ ਤਾਦਾਦ ਵਿੱਚ ਅੰਬੇਡਕਰ ਚੌਂਕ ਨਕੋਦਰ ਵਿਖੇ ਇਕੱਠੇ ਹੋ ਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਮੂਰਤੀ ਦੀ ਹੋਈ ਬੇਅਦਬੀ ਦੇ ਰੋਸ ਵਜੋਂ ਇੱਕ ਵੱਡਾ ਰੋਸ ਮੁਜ਼ਾਹਰਾ ਕੀਤਾ ਅਤੇ ਜਿਸ ਵਿੱਚ ਪੰਜਾਬ ਸਰਕਾਰ ਅਤੇ ਲੋਕਲ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਨਾਅਰੇਬਾਜ਼ੀ ਨੇ ਉਸ ਸਮੇਂ ਇੱਕ ਰੁਦਰ ਰੂਪ ਇਖਤਿਆਰ ਕਰ ਲਿਆ ਜਦ ਐਸਡੀਐਮ ਸਾਹਿਬ ਨਕੋਦਰ ਮਾਨਯੋਗ ਲਾਲ ਵਿਸ਼ਵਾਸ ਜੀ ਨੇ ਧਰਨਾ ਪ੍ਰਦਰਸ਼ਨ ਥਾਂ ਤੇ ਪਹੁੰਚਣ ਵਿੱਚ ਤਕਰੀਬਨ 1.5 ਘੰਟੇ ਦੀ ਦੇਰੀ ਲਗਾ ਦਿੱਤੀ, ਕਿਉਂਕਿ ਪ੍ਰਦਰਸ਼ਨਕਾਰੀ ਇੱਕ ਮੰਗ ਪੱਤਰ ਮਾਨਯੋਗ ਐਸਡੀਐਮ ਸਾਹਿਬ ਜੀ ਨੂੰ ਦੇਣਾ ਚਾਹੁੰਦੇ ਸਨ ਅਤੇ ਉਹ ਇਹ ਆਖ ਰਹੇ ਸਨ ਕਿ ਇਹ ਮੰਗ ਪੱਤਰ ਐਸਡੀਐਮ ਸਾਹਿਬ ਖੁਦ ਧਰਨਾ ਪ੍ਰਦਰਸ਼ਨ ਥਾਂ ਤੋਂ ਲੈ ਕੇ ਜਾਣ, ਜੋ ਕਿ ਬਹੁਤ ਦੇਰੀ ਨਾਲ ਪਹੁੰਚੇ, ਜਿਸ ਦੇ ਰੋਸ ਵਜੋਂ ਪ੍ਰਦਰਸ਼ਨਕਾਰੀਆਂ ਦੱਬ ਕੇ ਐਸਡੀਐਮ ਨਕੋਦਰ ਖਿਲਾਫ ਵੀ ਨਾਅਰੇਬਾਜ਼ੀ ਕੀਤੀ। ਸੋ ਕੀ ਬੋਲੇ ਬਸਪਾ ਹਲਕਾ ਨਕੋਦਰ ਲੀਡਰ ਦੇਵਰਾਜ ਸੁਮਨ, ਮਲਕੀਤ ਚੁੰਬਰ, ਬਸਪਾ ਸ਼ਹਿਰੀ ਪ੍ਰਧਾਨ ਵਿਜੇ ਮੜਾਸ, ਰਾਮ ਸਰਪੰਚ ਮਨੋਜ ਦੱਤੂ, ਸੁਦੇਸ਼ ਚਾਹਲ, ਵਿਜੇ ਕੁਮਾਰ ਲਾਲੀ, ਮਿੰਟੀ ਬੀਰਪਿੰਡ, ਐਕਸਐਮਸੀ ਹੰਸਰਾਜ ਸਿੱਧੂ, ਸੁਰਖੂ ਸਿੰਘ ਚੁੰਬਰ, ਰੋਸ਼ਨ ਲਾਲ, ਮੁਕੇਸ਼ ਚਾਹਲ, ਰਕੇਸ਼ ਕੁਮਾਰ ਅਤੇ ਰਵੀ ਮਹਿਰਾ।
ਬਾਬਾ ਸਾਹਿਬ ਅੰਬੇਡਕਰ ਦਾ ਕੱਲ ਅੰਮ੍ਰਿਤਸਰ ਦੇ ਵਿੱਚ ਜਿਹੜਾ ਸਟੈਚੂ, ਉਹਨੂੰ ਨੁਕਸਾਨ ਪਹੁੰਚਾਇਆ ਗਿਆ, ਸੰਵਿਧਾਨ ਨੂੰ ਅੱਗ ਲਗਾਈ ਗਈ, ਜਦ ਕਿ ਕੱਲ 26 ਜਨਵਰੀ ਹੋਣ ਦੇ ਬਾਵਜੂਦ ਸਰਕਾਰ ਦੇ ਜਿਹੜੇ ਇੰਤਜ਼ਾਮ ਸੀ ਉਹ ਬੜੇ ਤਕੜੇ ਸੀਗੇ।
ਤੁਸੀਂ ਵੀ ਸੁਣੋ।
ਜਿਹੜੇ ਦਾਅਵੇ ਵੱਡੇ ਵੱਡੇ ਸਰਕਾਰ ਕਰਦੀ ਸੀ, ਉਹਦੀ ਜਿਹੜੀ ਫੂਕ ਆ ਉਹ 26 ਜਨਵਰੀ ਵਾਲੇ ਦਿਨ ਹੀ ਨਿਕਲ ਗਈ। ਬਾਰ-ਬਾਰ ਇਹ ਹੈ ਜੀ, ਸਾਹਿਬ ਕਾਂਸ਼ੀ ਰਾਮ ਕਹਿੰਦੇ ਹੁੰਦੇ ਸੀ ਨਾ, ਜਿਸ ਦਿਨ ਸਾਡਾ ਸਮਾਜ ਦੁਸ਼ਮਣ ਦੀ ਚਟਣੀ ਬਣਾਉਣੀ ਸਿੱਖ ਗਿਆ ਤਾਂ ਜਿਹੜਾ ਜ਼ੁਲਮ ਹੈ ਉਹ ਆਪਣੇ ਆਪ ਹੀ ਬੰਦ ਹੋ ਜਾਏਗਾ। ਕਿਉਂਕਿ ਅਸੀਂ ਇੰਨੇ ਅਵੇਸਲੇ ਹੋ ਜਾਂਦੇ ਆ, ਜਦੋਂ ਸਾਡੇ ਕਿਸੇ ਰਹਿਬਰ ਦਾ ਅਪਮਾਨ ਹੁੰਦਾ, ਅਸੀਂ ਦੋ ਦਿਨ ਰੌਲਾ ਪਾਉਂਦੇ ਆ, ਚੁੱਪ ਕਰ ਜਾਂਦੇ ਹਾਂ, ਮੁੜ ਕੇ ਨਾ ਉਹਦੀ ਪੈਰਵਾਈ ਕਰਦੇ। ਜਿਸ ਦਿਨ ਅਸੀਂ ਇਹਨਾਂ ਨੂੰ ਕੁਚਲਣਾ ਸ਼ੁਰੂ ਕਰ ਦਿੱਤਾ ਨਾ, ਕੋਈ ਹਿੰਮਤ ਨਹੀਂ ਕਰੂਗਾ ਕਿ ਉਹ ਸਾਡੇ ਰਹਿਬਰਾਂ ਦੇ ਵੱਲ ਦੇਖ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ।
ਨਹੀਂ, ਪੁਲਿਸ ਨੇ ਕਾਬੂ ਕਰ ਲਿਆ ਭਾਜੀ ਉਹਨੂੰ, ਪਰ ਜਿਹੜਾ ਆਮ ਲੋਕਾਂ ਨੇ ਹੀ ਫੜ ਕੇ ਪੁਲਿਸ ਦੇ ਹਵਾਲੇ ਕੀਤਾ। ਅਸੀਂ ਇਹ ਚਾਹੁੰਦੇ ਸੀ ਵੀ ਉਹਨੂੰ ਵੀ ਜਿਹੜਾ ਉੱਤੇ ਵੀ NSA ਲਾ ਕੇ ਉਹਨੂੰ ਵੀ ਉੱਥੇ ਧੱਕਿਆ ਜਾਏ, ਤਾਂ ਕਿ ਜਿਹੜਾ ਕੋਈ ਵੀ ਗੱਲ ਨੂੰ, ਜਿਸ ਤਰ੍ਹਾਂ ਆਪਾਂ ਕਹਿ ਦਿੰਦੇ ਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੂੰ ਮੌਤ ਦੀ ਸਜ਼ਾ ਚਾਹੀਦੀ ਆ, ਇਸੇ ਤਰ੍ਹਾਂ ਹੀ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ, ਬਾਬਾ ਸਾਹਿਬ ਨੂੰ ਸਟੈਚੂ ਦੀ ਜਿਹੜੀ ਬੇਅਦਬੀ ਕਰਨ ਵਾਲੇ ਲੋਕ ਆ, ਇਹਨਾਂ ਨੂੰ ਵੀ ਸਜ਼ਾਏ ਮੌਤ ਚਾਹੀਦੀ ਹੈ।
ਮੁਰਦਾਬਾਦ, ਮੁਰਦਾਬਾਦ, ਬਾਬਾ ਸਾਹਿਬ ਕੇ ਸਨਮਾਨ ਮੇਂ।
बाबा साहब के सम्मान में।
ਦੇਸ਼ ਨੂੰ ਪੂਰੇ ਨੂੰ ਚਲਾਉਣ ਵਾਸਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ, ਸਾਰੇ ਫਿਰਕਿਆਂ ਦਾ ਸਨਮਾਨ ਕੀਤਾ ਔਰ ਬਾਬਾ ਸਾਹਿਬ ਜੀ ਨੇ ਸੰਵਿਧਾਨ ਦੇ ਵਿੱਚ ਇਦਾਂ ਦੇ ਪ੍ਰਬੰਧ ਕੀਤੇ ਆ ਵੀ ਦੇਸ਼ ਨੂੰ ਅੱਗੇ ਲਿਜਾਣ ਦੇ ਵਾਸਤੇ ਬੜੇ ਵੱਡੇ ਪ੍ਰਬੰਧ ਕੀਤੇ ਆ। ਔਰ ਜਿਹੜੇ ਲੋਕ ਆ ਜਿਨ੍ਹਾਂ ਦੀ ਮਾਨਸਿਕਤਾ ਮਾੜੀ ਆ, ਔਰ ਮੈਂ ਸਮਝਦਾ ਵੀ ਕਿਸੇ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਉਹਦੇ ਮਗਰ ਕੋਈ ਨਾ ਕੋਈ ਏਜੰਸੀ ਕੰਮ ਕਰਦੀ ਹੈਗੀ ਆ।
ਨਹੀਂ ਜੀ, ਜੋ ਇਹਨਾਂ ਦਾ ਪ੍ਰੋਟੈਸਟ ਹੋਇਆ ਹੈ, ਲੰਬਾ ਵੱਧ ਗਿਆ ਹੈ, ਨੋ ਡਾਊਟ। ਤੇ ਉਹ ਮੈਂ ਹੁਣ ਐਸਡੀਐਮ ਸਾਹਿਬ ਦੇ ਕੀ ਰੁਝੇਵੇਂ ਸੀ, ਉਹਦੇ ਬਾਰੇ ਤਾਂ ਮੈਂ ਗੱਲ ਨਹੀਂ ਕਰ ਸਕਦਾ। ਤੇ ਪਰ ਇਹ ਹੈ ਕਿ ਅਸੀਂ ਟਾਈਮ ਸਿਰ ਆ ਗਏ ਸੀਗੇ ਤੇ ਅਸੀਂ ਇਹਨਾਂ ਦੇ ਭਰਾਵਾਂ ਦੇ ਨਾਲ ਆ ਬਿਲਕੁਲ। ਤੇ ਜੋ ਹੋਇਆ, ਬੜੀ ਮੰਦਭਾਗੀ ਗੱਲ ਹੋਈ ਹੈ ਜੋ ਕੱਲ ਹੋਈ ਹੈ। ਤੇ ਇਹਨਾਂ ਦਾ ਰਾਈਟ ਹੈ ਜੋ ਪ੍ਰੋਟੈਸਟ ਕਰਨਾ ਹੈ। ਤੇ ਬਾਕੀ ਉਹਦੇ ਵੱਲੋਂ ਜੋ ਪੁਲਿਸ ਵੱਲੋਂ ਕਾਰਵਾਈ ਬਣਦੀ ਸੀਗੀ, ਉਹਨਾਂ ਨੇ ਐਫਆਈਆਰ ਰਜਿਸਟਰ ਕੀਤੀ ਹੈ, ਉਹਨੂੰ ਐਕਿਊਜ਼ ਨੂੰ ਐਪਰੀਹੈਂਡ ਕੀਤਾ ਹੈ ਤੇ ਫਰਦਰ ਉਹ ਅੱਗੇ ਬਿਲਕੁਲ ਇਹਦੇ ਸਾਰੇ ਐਂਗਲ ਇਨਵੈਸਟੀਗੇਟ ਕਰ ਰਹੇ ਹੈ ਥੋਰੋਲੀ।
ਸਰ, ਪੁਲਿਸ ਪ੍ਰਸ਼ਾਸਨ ਆਪਣੀ ਪੂਰੀ ਡਿਊਟੀ ਤਨਦੇਹੀ ਨਾਲ ਨਿਭਾਏਗਾ?
24/7 ਅਸੀਂ ਇਸ ਚੀਜ਼ ਲਈ ਬਿਲਕੁਲ ਜਾਗਰੂਕ ਹਾਂ ਤੇ ਬਿਲਕੁਲ ਅਲਰਟ ਹੈਗੇ ਆ। ਕੋਈ ਵੀ ਇਦਾਂ ਦੀ ਘਟਨਾ ਹੋਣੀ ਵੀ ਨਹੀਂ ਚਾਹੀਦੀ ਤੇ ਕਿਉਂਕਿ ਇਹ ਸਾਡੀ ਵੀ ਜ਼ਿੰਮੇਵਾਰੀ ਹੈ, ਅਸੀਂ ਇਹਨਾਂ ਚੀਜ਼ਾਂ ਨੂੰ, ਹਰ ਚੀਜ਼ ਨੂੰ ਰੋਕਣਾ ਹੈ ਤੇ ਜੋ ਸਮਾਜ ਦੇ ਵਿੱਚ ਆਪਣਾ ਭਾਈਚਾਰਾ ਵੀ ਕਾਇਮ ਰੱਖਣਾ।
ਸਰ, ਹਲਕਾ ਨਕੋਦਰ ਵਾਸੀਆਂ ਨੂੰ ਕੀ ਸੁਨੇਹਾ ਦਿਓਗੇ ਐਂਡ ਵਿੱਚ?
ਮੈਂ ਤੇ ਬੋਲਾਂਗਾ ਜੀ, ਅਸੀਂ ਨਕੋਦਰ ਵਾਸੀਆਂ ਵਾਲੇ ਹਮੇਸ਼ਾ ਖੜੇ ਹਾਂ, ਸਾਡੀ ਪੁਲਿਸ ਹਮੇਸ਼ਾ ਖੜੀ ਹੈ ਤੇ ਕਾਫੀ ਲੰਬਾ ਟਾਈਮ ਵੀ ਰਿਹਾ ਹੈ ਤੇ ਸਾਡੀ ਪੁਲਿਸ ਦੀ ਟੀਮ ਹਮੇਸ਼ਾ ਇਹਨਾਂ ਦੇ ਨਾਲ ਹੈ, ਸਾਰਿਆਂ ਦੇ ਨਾਲ।
ਧੰਨਵਾਦ ਸਰ, ਧੰਨਵਾਦ। ਸੋ ਇਹ ਸਨ ਸਿਟੀ ਐਸਐਚਓ ਮਾਨਯੋਗ ਸੈਣੀ ਸਾਹਿਬ। ਸੋ ਤੁਸੀਂ ਵੇਖ ਰਹੇ ਸੀ ਕੇਡੀ ਵਰਲਡ ਪੰਜਾਬੀ ਅਤੇ ਆਵਾਜ਼ ਪੰਜਾਬ ਦੀ ਨਿਊਜ਼।